ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਇੱਕ ਫਾਰਮੂਲਾ ਲੈ ਕੇ ਹਾਜ਼ਰ ਹੋਏ ਹਾਂ ਜੀ। ਜਿਹੜੇ ਵੀਰਾਂ ਨੂੰ ਘਰਾੜੇ ਵੱਜਦੇ ਨੇ ਰਾਤ ਦੇ ਸਮੇਂ, ਘਰ ਦੇ ਵਿੱਚ ਇੱਕ ਦੋ ਮੈਂਬਰ ਜ਼ਰੂਰ ਇਹੋ ਜਿਹੇ ਹੁੰਦੇ ਨੇ ਜਿਨ੍ਹਾਂ ਨੂੰ ਘਰਾੜਿਆਂ ਦੀ ਸਮੱਸਿਆ ਹੁੰਦੀ ਹੈ। ਉਹਨਾਂ ਨੂੰ ਆਪ ਨੂੰ ਤਾਂ ਪਤਾ ਨਹੀਂ ਲੱਗਦਾ, ਪਰ ਦੂਸਰੇ ਨੂੰ ਉਹਦੇ ਕੋਲੇ ਸੌਣਾ ਬਹੁਤ ਮੁਸ਼ਕਲ ਹੈ। ਜੇਕਰ ਬੱਚਿਆਂ ਨੇ ਪੜ੍ਹਨਾ ਹੋਵੇ ਤਾਂ ਵੀ ਕੋਲੇ ਸੁੱਤਾ ਪਿਆ ਬੰਦਾ ਘਰਾੜੇ ਮਾਰ ਰਿਹਾ ਤਾਂ ਬੱਚੇ ਬਹੁਤ ਡਿਸਟਰਬ ਹੁੰਦੇ ਨੇ। ਸੋ ਇਹ ਘਰਾੜੇ ਵੱਜਣਾ ਕੁਦਰਤੀ ਇਹ ਵੀ ਇੱਕ ਬਿਮਾਰੀ ਹੈ। ਸੋ ਕਿਸੇ ਦੇ ਵੱਸ ਦੀ ਗੱਲ ਨਹੀਂ, ਕਿਸੇ ਨੂੰ ਪਤਾ ਨਹੀਂ ਲੱਗਦਾ। ਜਦੋਂ ਬੰਦਾ ਸੌਂ ਜਾਂਦਾ ਉਹਨੂੰ ਪਤਾ ਨਹੀਂ ਲੱਗਦਾ ਕਿ ਮੇਰੇ ਘਰਾੜੇ ਵੱਜ ਰਹੇ ਨੇ। ਸੋ ਘਰਾੜਿਆਂ ਨੂੰ ਰੋਕਣ ਦਾ ਆਪਾਂ ਤੁਹਾਨੂੰ ਇੱਕ ਦੇਸੀ ਫਾਰਮੂਲਾ ਦੱਸਦੇ ਹਾਂ ਜੋ ਬਹੁਤ ਹੀ ਲੇਟੈਸਟ ਹੈ ਜੀ, ਬਹੁਤ ਹੀ ਜ਼ਬਰਦਸਤ ਫਾਰਮੂਲਾ, ਜੋ ਇੱਕ ਹੀ ਰਾਤ ਦੇ ਵਿੱਚ ਤੁਹਾਨੂੰ ਪਤਾ ਲੱਗੂਗਾ ਕਿ ਘਰਾੜੇ ਵੱਜਣੇ ਮੇਰੇ ਬੰਦ ਹੋ ਗਏ ਨੇ। ਅਦਰਕ ਨੂੰ ਆਦੇ ਦੀ ਆਪਾਂ ਇੱਕ ਗੰਢੀ ਲੈਣੀ ਜੀ, ਤਕਰੀਬਨ ਆਪਾਂ 50 ਕੁ ਗ੍ਰਾਮ ਮੰਨ ਲਓ ਵੀ ਛੋਟੀ ਨੋਰਮਲ ਆਪਾਂ ਆਦੇ ਦੀ ਇੱਕ ਗੰਢੀ ਲੈਣੀ ਆ। ਗੈਸ ਦੇ ਉੱਪਰ ਗੈਸ ਨੂੰ ਹਲਕਾ ਚੱਲਦਾ ਕਰਕੇ ਇੱਕ ਬਰਤਨ ਦੇ ਵਿੱਚ ਆਪਾਂ ਗਲਾਸ ਕੁ ਪਾਣੀ, ਪੌਣਾ ਕੁ ਗਲਾਸ ਪਾਣੀ ਦਾ ਕਰਕੇ ਆਪਾਂ ਉਹਨੂੰ ਅੱਗ ਦੇ ਉੱਪਰ ਰੱਖ ਲਾਂਗੇ। ਅੱਗ ਦੇ ਉੱਪਰ ਰੱਖ ਕੇ ਗੈਸ ਨੂੰ ਚੱਲਦੇ ਚੱਲਦੇ ਆਪਾਂ ਨਿੱਕੇ ਨਿੱਕੇ ਟੁਕੜੇ ਅਦਰਕ ਦੇ ਕਰਕੇ ਕਰਦ ਦੇ ਨਾਲ ਆਪਾਂ ਉਹ ਪਾਣੀ ਦੇ ਵਿੱਚ ਪਾਉਂਦੇ ਜਾਵਾਂਗੇ। ਤਕਰੀਬਨ 50 ਕੁ ਗ੍ਰਾਮ ਦੀ ਆਪਾਂ ਗੰਢੀ ਲੈਣੀ ਹੈ। ਦੇਖੋ ਜੀ, ਉਹ ਜਦੋਂ ਆਪਾਂ ਉਹਦੇ ਵਿੱਚ ਪਾ ਲਿਆ, ਉਹਨੂੰ ਚਮਚੇ ਦੇ ਨਾਲ ਹਿਲਾਉਣਾ ਹੈ ਅਤੇ ਪਾਣੀ ਨੂੰ ਉਬਾਲਣਾ ਹੈ ਆਪਾਂ 1-2 ਮਿੰਟ ਜਦ ਉਬਲਦੇ ਨੂੰ ਹੋ ਜਾਣ, ਤਾਂ ਜੋ ਕਿ ਅਦਰਕ ਦਾ ਸਾਰਾ ਅਸਰ ਹੈ ਉਹ ਪਾਣੀ ਦੇ ਵਿੱਚ ਚਲਾ ਜਾਵੇ। ਉਹਨੂੰ ਆਪਾਂ ਉਬਾਲਣਾ ਹੈ 1-2 ਮਿੰਟ ਤੱਕ। ਇਹ ਤੋਂ ਬਾਅਦ ਇੱਕ ਚੀਜ਼ ਆਪਾਂ ਇਹਦੇ ਵਿੱਚ ਹੋਰ ਐਡ ਕਰਾਂਗੇ ਜੀ। ਉਹ ਕੀ ਹੁੰਦੀ ਹੈ, ਆਪਣੇ ਘਰਾਂ ਦੇ ਵਿੱਚ ਇਹ ਚੀਜ਼ਾਂ ਆਮ ਹੁੰਦੀਆਂ ਨੇ, ਹਲਦੀ ਜੋ ਕਿ ਆਪਾਂ ਸਬਜ਼ੀ ਦੇ ਵਿੱਚ ਪਾਉਂਦੇ ਹਾਂ ਜੀ। ਉਹਦਾ ਆਪਾਂ ਤਕਰੀਬਨ ਚਮਚੇ ਦਾ ਚੌਥਾ ਕੁ ਹਿੱਸਾ, ਜਿਹਨੂੰ ਆਪਾਂ ਕਹਿ ਦਈਏ ਵੀ ਚੁੰਡੀ ਕੁ, ਦੋ ਕੁ ਚੁੰਡੀਆਂ ਆਪਾਂ ਹਲਦੀ ਉਹਦੇ ਵਿੱਚ ਪਾਉਣੀ ਆ। ਫਿਰ ਆਪਾਂ ਹਲਦੀ ਪਾਉਣ ਤੋਂ ਬਾਅਦ ਇਹਨੂੰ ਉਬਾਲਣਾ ਜੀ ਥੋੜ੍ਹੀ ਦੇਰ ਤੱਕ, ਚਮਚਾ ਇਹ 'ਚ ਮਾਰਦੇ ਰਹਿਣਾ ਤਾਂ ਜੋ ਕਿ ਅਦਰਕ ਦਾ ਅਤੇ ਹਲਦੀ ਦਾ ਜੋ ਅਸਰ ਹੈ ਉਹ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਚਲਾ ਜਾਵੇ। ਲਓ ਜੀ, ਇਹਨੂੰ ਆਪਾਂ ਇਸੇ ਤਰ੍ਹਾਂ ਉਬਾਲਣਾ ਥੋੜ੍ਹੇ ਸਮੇਂ ਲਈ, 1 ਤੋਂ 2 ਮਿੰਟ ਤੱਕ ਆਪਾਂ ਨੂੰ ਉਬਾਲਣਾ। ਫਿਰ ਇਹਦਾ ਕਲਰ ਬਿਲਕੁਲ ਰੈੱਡ ਜਿਹਾ ਹੋ ਜਾਊਗਾ, ਜਿਸ ਤਰ੍ਹਾਂ ਬਿਨਾਂ ਦੁੱਧ ਤੋਂ ਚਾਹ ਦਾ ਕਲਰ ਹੁੰਦਾ ਉਸ ਤਰ੍ਹਾਂ ਹੋ ਜਾਊਗਾ ਜੀ ਕਲਰ ਇਹਦਾ। ਇਸ ਤਰ੍ਹਾਂ ਆਪਾਂ ਇਹਨੂੰ ਹੌਲੀ ਹੌਲੀ ਧੀਮੀ ਅੱਗ 'ਤੇ ਉਬਾਲਣਾ, ਜ਼ਿਆਦਾ ਗੈਸ ਨਹੀਂ ਵਧਾਉਣਾ। ਨੋਰਮਲ ਇਹਨੂੰ ਦੇਖੋ ਜੀ, ਇਸ ਤਰ੍ਹਾਂ ਇਹਨੂੰ ਉਬਾਲਣਾ ਹੈ ਆਪਾਂ 1 ਤੋਂ 2 ਮਿੰਟਾਂ ਤੱਕ। ਇਹ ਤੋਂ ਬਾਅਦ ਜੀ ਆਪਾਂ ਉਬਾਲ ਕੇ ਇਹਨੂੰ 1-1.5 ਮਿੰਟ, 2 ਮਿੰਟਾਂ ਤੱਕ ਬਸ ਇਹਨੂੰ ਉਬਾਲ ਕੇ ਆਪਾਂ ਪੁਣ ਲੈਣਾ ਜੀ ਇਹਨੂੰ ਗਲਾਸ ਦੇ ਵਿੱਚ। ਗਲਾਸ ਦੇ ਵਿੱਚ ਪੁਣ ਕੇ ਵੀਰੋ ਦੇਖੋ ਇਹ ਕਾੜ੍ਹਾ ਤਿਆਰ ਹੋ ਗਿਆ। ਇਹ ਕਾੜ੍ਹੇ ਨੂੰ ਆਪਾਂ ਠੰਡਾ ਕਰਕੇ ਰੋਟੀ ਤੋਂ ਖਾਣ ਤੋਂ ਅੱਧਾ ਘੰਟਾ ਬਾਅਦ ਆਪਾਂ ਸ਼ਾਮ ਦੇ ਟਾਈਮ ਇਹਨੂੰ ਪੀਣਾ। ਹਫ਼ਤੇ 'ਚ ਇੱਕ ਵਾਰ ਪੀਣਾ ਅਤੇ ਮਹੀਨੇ 'ਚ ਆਪਾਂ ਇਹਨੂੰ 4 ਵਾਰ ਪੀ ਸਕਦੇ ਹਾਂ। ਠੀਕ ਹੈ ਜੀ, ਇਹ ਫਾਰਮੂਲਾ ਘਰਾੜਿਆਂ ਲਈ ਬਹੁਤ ਜ਼ਬਰਦਸਤ ਹੈ, ਪੱਕਾ ਫਾਰਮੂਲਾ ਜੀ। ਜਿਸ ਕਿਸੇ ਵੀਰ ਨੂੰ ਸਮੱਸਿਆ ਹੈ ਉਹ ਇਹਨੂੰ ਅਜ਼ਮਾ ਕੇ ਦੇਖੋ, ਵਰਤ ਕੇ ਦੇਖੋ ਅਤੇ ਕਿਰਪਾ ਕਰਕੇ ਵੀਡੀਓ ਨੂੰ ਅੱਗੇ ਦੀ ਅੱਗੇ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਕਿ ਕਿਸੇ ਵੀਰ ਦਾ ਭਲਾ ਹੋ ਸਕੇ। ਕੋਈ ਖਰਚੇ ਵਾਲੀ ਚੀਜ਼ ਨਹੀਂ, ਆਪਣੇ ਘਰੋਂ ਹੀ ਆਪਾਂ ਤਿਆਰ ਕਰ ਸਕਦੇ ਹਾਂ। ਧੰਨਵਾਦ ਜੀ ਸਾਰੇ ਵੀਰਾਂ ਦਾ।